ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੇ ਵਿੱਚ ਨਿਸਾਰੇ ਸਮੇਂ ਫੋਕ ਕਿਉਂ ਬਣਦੀ ਹੈ, ਇਸ ਦਾ ਆਪਾਂ ਕਿਵੇਂ ਹੱਲ ਕਰ ਸਕਦੇ ਹਾਂ, ਕਿਹੜੀ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ। ਕਿਉਂਕਿ ਪੰਜਾਬ ਦੇ ਵਿੱਚ ਵੀ ਜਿਹੜੀ ਜ਼ਿਮੀਂਦਾਰਾਂ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਫੋਕ ਨੂੰ ਲੈ ਕੇ ਉਹ ਆ, ਕਿਉਂਕਿ ਕਈ ਵਾਰ ਕੀ ਹੁੰਦਾ ਆਪਣੇ ਝੋਨੇ ਦੇ ਵਿੱਚ ਇੰਨੀ ਜ਼ਿਆਦਾ ਜਿਹੜੀ ਫੋਕ ਦੀ ਸਮੱਸਿਆ ਆ ਜਾਂਦੀ ਹੈ, ਫੋਕ ਬਣ ਜਾਂਦੀ ਹੈ, ਜਿਹਦੇ ਨਾਲ ਆਪਣਾ ਝਾੜ ਦਾ ਤਾਂ ਨੁਕਸਾਨ ਹੋਣਾ ਹੀ ਹੈ ਅਤੇ ਆਪਾਂ ਨੂੰ ਜਿਹੜੀ ਆ ਟਰਾਲੀਆਂ ਭਰ ਭਰ ਕੇ ਜਿਹੜੀ ਆ ਫੋਕ ਦੀ ਆ ਘਰ ਨੂੰ ਲਿਆਉਣੀਆਂ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਨੀ ਆ, ਆਪਾਂ ਫੋਕ ਨੂੰ ਝੋਨੇ ਦੇ ਵਿੱਚ ਕਿਵੇਂ ਆਪਾਂ ਘਟਾ ਸਕਦੇ ਆ। ਤੁਸੀਂ ਸਿਰਫ ਕੁਛ ਨਹੀਂ ਕਰਨਾ, ਬਹੁਤ ਜਿਹੜਾ ਜ਼ਬਰਦਸਤ ਫਾਰਮੂਲਾ ਹੈ, ਤੁਹਾਡੇ ਜਿਹੜੇ ਵਧੀਆ ਭਾਰੇ ਮੋਟੇ ਦਾਣੇ ਹੋਣਗੇ, ਚਮਕਦਾਰ ਕੁਆਲਿਟੀ ਵੀ ਬਣੂਗੀ ਅਤੇ ਫੋਕ ਤੁਹਾਡੇ ਝੋਨੇ ਦੇ ਵਿੱਚ ਜਿਹੜੀ 0% ਰਹਿ ਜੂਗੀ। ਅਤੇ ਜਦੋਂ ਆਪਣਾ ਝੋਨਾ ਨਿਸਰ ਰਿਹਾ ਹੋਵੇ, ਆਪਾਂ ਕਿਹੜੀ ਕਿਹੜੀਆਂ ਗਲਤੀਆਂ ਝੋਨੇ ਦੇ ਵਿੱਚ ਨਹੀਂ ਕਰਨੀਆਂ ਨੇ, ਜਿਨ੍ਹਾਂ ਕਾਰਨ ਜਿਹੜੀ ਝੋਨੇ ਦੇ ਵਿੱਚ ਫੋਕ ਬਣਦੀ ਹੈ। ਵੀਡੀਓ ਨੂੰ ਆਪਣੀ ਨੂੰ ਪੂਰੀ ਦੇਖਿਓ ਅਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਜਿਹੜੀ ਆਪਣੀ ਵੀਡੀਓ ਨੂੰ ਜ਼ਰੂਰ ਸਾਂਝੀ ਕਰਿਓ। ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਹੁਣ ਝੋਨੇ ਦੇ ਵਿੱਚ ਜਿਹੜੇ ਫੋਕ ਬਣਨ ਦੇ ਜਿਹੜੇ ਕਈ ਕਾਰਨ ਹੋ ਸਕਦੇ ਆ, ਆਪਣੀਆਂ ਗਲਤੀਆਂ ਵੀ ਹੋ ਸਕਦੀ ਹੈ, ਜਾਂ ਫਿਰ ਕਈ ਵਾਰ ਆਪਣੇ ਝੋਨੇ ਦੇ ਵਿੱਚ ਘਾਟ ਵੀ ਹੋ ਸਕਦੀ ਹੈ ਅਤੇ ਕਈ ਜਿਹੜੇ ਕਾਰਨ ਨੇ, ਆਪਾਂ ਅੱਜ ਤੁਹਾਨੂੰ ਸਾਰੇ ਕਾਰਨ ਆਪਾਂ ਤੁਹਾਨੂੰ ਦੱਸਾਂਗੇ। ਆਪਣੀ ਛੋਟੀ ਜਿਹੀ ਵੀਡੀਓ ਨੂੰ ਆਪਣੀ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਹਾਡਾ ਜਿਹੜੀ ਆਪਣੀ ਵੀਡੀਓ ਦੇਖ ਕੇ ਬਹੁਤ ਹੱਦ ਤੱਕ ਜਿਹੜਾ ਤੁਹਾਨੂੰ ਝੋਨੇ ਦੇ ਵਿੱਚ ਫੋਕ ਤੋਂ ਛੁਟਕਾਰਾ ਮਿਲੂਗਾ ਅਤੇ ਲਾਭ ਵੀ ਹੋਵੇਗਾ। ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਤਾਂ ਆਪਣੀ ਤੁਸੀਂ ਗਲਤੀਆਂ ਦੇਖਣੀਆਂ ਵੀ ਆਪਾਂ ਝੋਨੇ ਦੇ ਵਿੱਚ ਕਿਹੜੀਆਂ ਗਲਤੀਆਂ ਕਰਦੇ ਆ, ਅਤੇ ਮੈਂ ਤੁਹਾਨੂੰ ਜਿਹੜੇ ਸਾਰੀਆਂ ਮੈਂ ਤੁਹਾਨੂੰ ਗੱਲਾਂ ਦੱਸਾਂਗਾ। ਪਹਿਲੇ ਨੰਬਰ 'ਤੇ ਕਿਸਾਨ ਭਰਾਵੋ, ਆਪਾਂ ਗਲਤੀ ਕੀ ਕਰਦੇ ਆ ਸਪਰੇਅ ਕਰਨ ਲੱਗੇ, ਕਿਉਂਕਿ ਜਦੋਂ ਆਪਾਂ ਝੋਨੇ ਦੇ ਵਿੱਚ ਸਪਰੇਅ ਕਰਦੇ ਆ, ਕੋਈ ਵੀ ਆਪਾਂ ਸਪਰੇਅ ਕਰਦੇ ਆ, ਉਹਦੇ ਨਾਲ ਕੀ ਹੁੰਦਾ, ਜਦੋਂ ਆਪਣਾ ਜਿਹੜਾ ਝੋਨਾ ਨਿਸਰ ਰਿਹਾ ਹੋਵੇ, ਨਿਸਾਰਾ ਕਰ ਰਿਹਾ ਹੋਵੇ, ਉਹਦੇ ਵਿੱਚ ਬੂਰ ਪੈ ਰਿਹਾ ਹੋਵੇ ਅਤੇ ਜਿਹੜੀ ਉਹਦੀ ਪ੍ਰਕਿਰਿਆ ਚੱਲ ਰਹੀ ਹੋਵੇ, ਉਦੋਂ ਆਪਾਂ ਜਿਹੜੀ ਝੋਨੇ ਦੇ ਵਿੱਚ ਸਪਰੇਅ ਕਰਦੇ ਹੈ, ਉਹ ਵੀ ਸਭ ਤੋਂ ਵੱਡਾ ਜਿਹੜਾ ਕਾਰਨ ਫੋਕ ਦਾ ਬਣਦੀ ਹੈ। ਕਿਉਂਕਿ ਉਦੋਂ ਆਪਾਂ ਝੋਨੇ ਦੇ ਵਿੱਚ ਕੋਈ ਵੀ ਸਪਰੇਅ ਕਰਨੀ ਨਹੀਂ ਹੁੰਦੀ, ਜਾਂ ਤਾਂ ਪਹਿਲਾਂ ਆਪਾਂ ਨੂੰ ਸਪਰੇਅ ਕਰਨੀ ਜ਼ਰੂਰੀ ਹੈ, ਜਾਂ ਫਿਰ ਜਦੋਂ ਨਿਸਾਰਾ ਕੰਪਲੀਟ ਹੋ ਕੇ ਆਪਣੀਆਂ ਮੁੰਜਰਾਂ ਝੁਕ ਗਿਆ, ਉਦੋਂ ਜਿਹੜੀ ਆਪਾਂ ਸਪਰੇਅ ਕਰ ਸਕਦੇ ਆ। ਜਿਹੜੇ ਕਿਸਾਨ ਭਰਾ ਨਿਸਾਰੇ ਸਮੇਂ ਬੂਰ ਪੈਣ ਸਮੇਂ ਝੋਨੇ ਦੇ ਵਿੱਚ ਸਪਰੇਅ ਕਰਦੇ ਆ, ਉਹਦਾ ਕਾਰਨ ਕੀ ਹੁੰਦਾ, ਜਦੋਂ ਆਪਾਂ ਸਪਰੇਅ ਕਰਦੇ ਆ ਤਾਂ ਜਿਹੜੀ ਪ੍ਰਕਿਰਿਆ ਚੱਲ ਰਹੀ ਹੁੰਦੀ ਹੈ, ਬੂਰ ਪੈ ਰਿਹਾ ਹੁੰਦਾ ਅਤੇ ਸਿੱਧਾ ਜਿਹੜਾ ਫਰੈਸ਼ਰ ਹੈ ਆਪਾਂ ਸਪਰੇਅ ਕਰਦੇ ਉਹ ਦਾਣੇ ਦੇ ਵਿੱਚ ਪੈ ਜਾਂਦੀ ਹੈ ਅਤੇ ਦਾਣਾ ਜਿਹੜਾ ਉਹ ਬਿਲਕੁਲ ਖਰਾਬ ਹੋ ਜਾਂਦਾ, ਦਾਣਾ ਦਾਗੀ ਹੋ ਜਾਂਦਾ, ਜਿਹਦੇ ਨਾਲ ਵੀ ਸਭ ਤੋਂ ਵੱਧ ਜਿਹੜੀ ਆਪਣੇ ਝੋਨੇ ਦੇ ਵਿੱਚ ਫੋਕ ਬਣਦੀ ਹੈ। ਇਸ ਕਰਕੇ ਇਸ ਵਾਰ ਜਿਹੜੀ ਗਲਤੀ ਨਾ ਕੀਤੀ ਜਾਵੇ, ਕਿਉਂਕਿ ਅਕਸਰ ਜਿਹੜੇ ਝੋਨੇ ਨਿਸਾਰਾ ਕਰ ਚੁੱਕੇ ਹੈ, ਪਰ ਜਿਹੜੇ ਹੁਣ ਝੋਨੇ ਨਿਸਾਰਾ ਕਰ ਰਹੇ ਆ, ਉਹ ਜ਼ਿਮੀਂਦਾਰ ਭਰਾ ਜ਼ਰੂਰ ਇਸ ਗੱਲ ਦਾ ਧਿਆਨ ਦੇਣ।
ਹਾਂਜੀ, ਦੂਜਾ ਨੰਬਰ ਇਹ ਹੈ, ਆਪਾਂ ਕੀ ਕਰਦੇ, ਕਈ ਵਾਰ ਆਪਾਂ ਜਦੋਂ ਆਪਣਾ ਝੋਨਾ ਨਿਸਾਰਾ ਕਰ ਰਿਹਾ ਹੁੰਦਾ, ਉਹ ਵਾਲੀ ਸਟੇਜ 'ਤੇ ਆ ਕੇ ਕਈ ਵਾਰ ਆਪਾਂ ਝੋਨੇ ਨੂੰ ਸੋਕਾ ਲਵਾ ਦਿੰਦੇ ਆ। ਉਹ ਵੀ ਆਪਣੀ ਸਭ ਤੋਂ ਵੱਡੀ ਜਿਹੜੀ ਮੂਰਖਮਤੀ ਹੁੰਦੀ ਹੈ, ਕਿਉਂਕਿ ਜਦੋਂ ਆਪਣਾ ਝੋਨਾ ਨਿਸਾਰਾ ਕਰ ਰਿਹਾ ਏ, ਬੂਰ ਪੈ ਰਿਹਾ, ਗੋਭ ਤੋਂ ਲੈ ਕੇ ਜਦੋਂ ਤੱਕ ਦਾਣਾ ਪੂਰਾ ਪੱਕ ਨਾ ਜਾਵੇ, ਆਪਾਂ ਝੋਨੇ ਦੇ ਵਿੱਚ ਜਿਹੜਾ ਗਿੱਲ ਜ਼ਰੂਰ ਰੱਖਣੀ ਜ਼ਰੂਰੀ ਹੁੰਦੀ ਹੈ। ਬਿਲਕੁਲ ਵੀ ਸੋਕਾ ਨਹੀਂ ਲੱਗਣਾ ਚਾਹੀਦਾ। ਜੇ ਆਪਣੇ ਝੋਨੇ ਨੂੰ ਥੋੜ੍ਹਾ ਜਿਹਾ ਵੀ ਸੋਕਾ ਲੱਗ ਗਿਆ ਅਤੇ ਆਪਣਾ ਜਿਹੜਾ ਝੋਨਾ ਏ ਮਿਲਕਿੰਗ ਸਟੇਜ ਚੱਲ ਰਹੀ ਹੈ ਜਾਂ ਫਿਰ ਫਲਾਵਰਿੰਗ ਸਟੇਜ ਚੱਲ ਰਹੀ ਹੈ, ਤਾਂ ਜੇ ਸੋਕਾ ਲੱਗ ਗਿਆ ਤਾਂ ਆਪਣੇ ਝੋਨੇ ਦੇ ਵਿੱਚ ਜਿਹੜੀ ਅਕਸਰ ਜਿਹੜੀ ਫੋਕ ਬਣਨ ਦੀ ਸਮੱਸਿਆ ਜ਼ਰੂਰ ਆਵੇਗੀ। ਇਸ ਕਰਕੇ ਆਪਾਂ ਇਹ ਵੀ ਧਿਆਨ ਰੱਖਣਾ ਵੀ ਨਿਸਾਰੇ ਸਮੇਂ ਜਿਹੜੀ ਝੋਨੇ ਦੇ ਵਿੱਚ ਨਿਸਾਰੇ ਤੋਂ ਲੈ ਕੇ ਪੱਕਣ ਤੱਕ ਜਿਹੜੀ ਨਮੀ ਜ਼ਰੂਰ ਰੱਖੀ ਜਾਵੇ, ਖੇਤ ਦੇ ਵਿੱਚ ਗਿੱਲ ਰੱਖਣੀ ਬਹੁਤ ਜ਼ਰੂਰੀ ਹੈ। ਇਹ ਛੋਟੀ ਛੋਟੀਆਂ ਗਲਤੀਆਂ ਅਤੇ ਇਸ ਵਾਰ ਜਿਹੜੀਆਂ ਇਹ ਗਲਤੀਆਂ ਨਾ ਕੀਤੀਆਂ ਜਾਣ ਤੇ ਤੁਹਾਡੇ ਝੋਨੇ ਦਾ ਵੀ ਬੰਪਰ ਝਾੜ ਆਵੇਗਾ ਅਤੇ ਪੂਰੇ ਐਨ ਪ੍ਰੋਪਰ ਜਿਹੜਾ ਦਾਣਿਆਂ ਦਾ ਸਾਈਜ਼ ਵਜ਼ਨਦਾਰ ਦਾਣੇ ਹੋਣਗੇ। ਅਤੇ ਅਗਲਾ ਨੰਬਰ ਘਾਟ। ਝੋਨੇ ਦੇ ਵਿੱਚ ਘਾਟ ਵੀ ਜ਼ਰੂਰ ਹੋ ਸਕਦੀ ਹੈ, ਕਿਉਂਕਿ ਜੇ ਆਪਾਂ ਸਾਰਾ ਕੁਛ ਸਹੀ ਤਰੀਕੇ ਦੇ ਨਾਲ ਆਪਾਂ ਝੋਨੇ ਦੇ ਵਿੱਚ ਕਰ ਰਹੇ ਹਾਂ, ਸਪਰੇਅ ਸਹੀ ਟਾਈਮ ਕੀਤੀ ਹੈ, ਪਾਣੀ ਸਹੀ ਤਰੀਕੇ ਦੇ ਨਾਲ ਲਗਾ ਰਹੇ ਹੈ, ਪਰ ਆਪਣੇ ਝੋਨੇ ਦੇ ਵਿੱਚ ਜੇ ਪੋਟਾਸ਼ ਤੱਤ ਦੀ ਘਾਟ ਆ ਗਈ, ਫਿਰ ਵੀ ਜਿਹੜੀ ਫੋਕ ਬਣ ਸਕਦੀ ਹੈ, ਕਿਉਂਕਿ ਪੋਟਾਸ਼ ਤੱਤ ਦਾ ਸਭ ਤੋਂ ਵੱਡਾ ਰੋਲ ਹੈ ਜਿਹੜਾ, ਕਿਉਂਕਿ ਨਿਸਾਰੇ ਤੋਂ ਲੈ ਕੇ ਪੱਕਣ ਤੱਕ ਜਿਹੜੀ ਪੋਟਾਸ਼ ਦੀ ਜ਼ਰੂਰਤ ਹੁੰਦੀ ਹੈ। ਜੇ ਆਪਣੇ ਬੂਟੇ ਦੇ ਵਿੱਚ ਪੋਟਾਸ਼ ਹੈਗੀ ਹੈ ਤਾਂ ਫਿਰ ਪ੍ਰੋਪਰ ਆਪਣਾ ਜਿਹੜਾ ਦਾਣੇ ਬਣਨਗੇ। ਜੇ ਫਿਰ ਘਾਟ ਆਪਣੇ ਬੂਟੇ ਦੇ ਵਿੱਚ ਆ ਗਈ ਤਾਂ ਜਿਹੜੇ ਫਿਰ ਫੋਕ ਅੱਧੀ ਜਿਹੜੀ ਆਪਣੇ ਬੂਟੇ ਦੇ ਵਿੱਚ ਫੋਕ ਬਣ ਜਾਂਦੀ ਹੈ। ਅਤੇ ਉਸ ਚੀਜ਼ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ? ਆਪਾਂ ਨੇ ਸਪਰੇਅ ਕਰਨੀ ਹੈ, ਤੁਸੀਂ ਗੋਭ ਸਮੇਂ ਵੀ ਕਰ ਸਕਦੇ ਹੋ ਨਿਸਾਰੇ ਤੋਂ ਪਹਿਲਾਂ, ਜਾਂ ਫਿਰ ਜਦੋਂ ਤੁਹਾਡਾ ਝੋਨਾ ਨਿਸਾਰਾ ਕਰਕੇ ਮੁੰਜਰਾ ਝੁੱਕ ਗਈ ਉਦੋਂ ਵੀ ਤੁਸੀਂ ਸਪਰੇਅ ਕਰ ਸਕਦੇ ਹੋ। ਤੁਸੀਂ NPK 13-0-45 ਲੈਣਾ ਹੈ, 1.5 ਕਿਲੋ ਤੱਕ ਤੁਸੀਂ ਇੱਕ ਕਿੱਲੇ ਦੇ ਵਿੱਚ ਡੋਜ਼ ਲੈ ਸਕਦੇ ਹੋ। ਤੁਸੀਂ ਸਪਰੇਅ ਕਰ ਦੇਣੀ ਹੈ, ਕਿਉਂਕਿ ਇਸ ਦੇ ਵਿੱਚ ਜਿਹੜੀ ਪੋਟਾਸ਼ ਦੀ ਵੀ ਮਾਤਰਾ ਹੈਗੀ ਹੈ ਅਤੇ ਇੱਕ ਨਾਈਟ੍ਰੇਟ ਦੀ। ਤੁਹਾਨੂੰ ਜਿਹੜਾ ਬਹੁਤ ਵਧੀਆ ਜਿਹੜਾ ਝਾੜ ਦੇ ਵਿੱਚ ਬੈਨੀਫਿਟ ਮਿਲੂਗਾ ਅਤੇ ਫੋਕ ਵੀ ਘਟਾਊਗਾ ਇਹ NPK ਅਤੇ ਪੂਰੇ ਐਨ ਚਮਕਦਾਰ ਤੁਹਾਡੇ ਦਾਣੇ ਹੋਣਗੇ। ਅਤੇ ਜਿਹੜੇ ਕਿਸਾਨ ਭਰਾ ਕਹਿੰਦੇ ਆ ਵੀ ਸਾਡਾ ਜਿਹੜਾ ਝੋਨਾ ਝਾੜ ਨਹੀਂ ਦਿੰਦਾ, ਉਹ ਕਿਸਾਨ ਭਰਾਵੋ, ਤੁਸੀਂ ਆਪਣੇ ਝੋਨੇ ਦੇ ਵਿੱਚ ਜਿਹੜੀਆਂ ਗਲਤੀਆਂ ਇਹਨਾਂ ਨੂੰ ਦੇਖ ਕੇ ਤੁਸੀਂ ਇਸ ਵਾਰ ਜਿਹੜੀਆਂ ਭੁੱਲ ਕੇ ਵੀ ਇਹ ਗਲਤੀਆਂ ਨਾ ਕੀਤੀਆਂ ਜਾਣ। ਸਹੀ ਸਮੇਂ ਸਪਰੇਅ ਕਰੋ, ਪਾਣੀ ਦਾ ਮੈਨੇਜਮੈਂਟ ਅਤੇ 13-0-45 ਦੀ ਸਪਰੇਅ ਜ਼ਰੂਰ ਕੀਤੀ ਜਾਵੇ, ਫਿਰ ਤੁਹਾਡੇ ਝੋਨੇ ਦਾ ਵੀ ਜਿਹੜਾ ਪੂਰਾ ਐਨ ਬੰਪਰ ਝਾੜ ਆਵੇਗਾ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।